ਬਹੁਤ ਡੂੰਘਾ ਹੈ।
ਬਹੁਤ।
ਸਮੇਂ ਨੂੰ ਨਹੀਂ ਭੁੱਲਣਾ ਚਾਹੀਦਾ ਕਦੇ।
ਬਿਲਕੁਲ, ਉਦੋਂ ਸ਼ਾਇਦ ਅਸੀਂ ਵੱਡਿਆਂ ਦੇ ਆਖੇ ਨਹੀਂ ਲੱਗਦੇ, ਇਹ ਵੀ ਸ਼ਾਇਦ ਫਰਕ ਪੈ ਜਾਂਦਾ ਇਹ ਚੀਜ਼ਾਂ ਦਾ।
ਤੇ ਜ਼ਮੀਨਾਂ ਦਾ ਉਸ ਟਾਈਮ ਚਲੋ ਰੇਟ 1.5 ਲੱਖ ਰੁਪਏ, 1.5 ਕਰੋੜ ਰੁਪਏ ਕਿੱਲਾ ਹੁੰਦਾ ਸੀ, ਤਾਂ ਐ ਲੱਗਦਾ ਸੀ ਇਹ ਮੁੱਕਣੇ ਨਹੀਂ ਕਦੇ। ਲੇਕਿਨ 15 ਸਾਲਾਂ ਵਿੱਚ ਆਪਾਂ ਕਹਿੰਦੇ ਨਾ ਉਚਾਈ ਤੋਂ ਜਮਾਂ ਹੀ ਥੱਲੇ ਆ ਗਏ ਆ। 1.5 ਕਰੋੜ ਮੈਂ ਕਹਿੰਦਾ ਕਦੇ ਜ਼ਿੰਦਗੀ 'ਚ ਅਸੀਂ ਲੱਖ ਰੁਪਈਆ, 2 ਲੱਖ ਰੁਪਈਆ ਕੈਸ਼ ਨਹੀਂ ਕਦੇ ਦੇਖਿਆ, ਤੇ ਉਸ ਟਾਈਮ 1.5 ਕਰੋੜ ਐਂ ਲੱਗਦਾ ਸੀ ਪਤਾ ਨਹੀਂ ਤਾਂ 20-30 ਸਾਲ ਮੁੱਕਣੇ ਨਹੀਂ ਇੱਕੋ ਕਿੱਲੇ ਦੇ ਪੈਸੇ।
ਦਿਮਾਗ ਵਿੱਚ ਹੁੰਦਾ ਕਿ ਇੱਥੇ ਸਾਡੀ ਬੰਬੀ ਹੁੰਦੀ ਸੀ, ਇੱਥੇ ਸਾਡੀ ਕੋਠੀ ਹੁੰਦੀ ਸੀ, ਇੱਥੇ ਮੋਟਰ ਵਾਲੀ ਸਾਡੀ ਇੱਥੇ ਮੰਜੀ ਹੁੰਦੀ ਸੀ।
ਸਾਡੀ ਉੱਥੇ ਖੂਹ ਵੀ ਹੁੰਦਾ ਸੀ ਤੇ ਹੁਣ ਉੱਥੇ ਬੜੀਆਂ ਬੜੀਆਂ ਕੋਠੀਆਂ ਬਣ ਗਈਆਂ, 60 ਫੁੱਟ ਰੋਡ ਚੌੜਾ ਬਣ ਗਿਆ। ਤੇ ਜਦੋਂ ਲੰਘੀਦਾ ਤਾਂ ਦਰਦ ਹੁੰਦਾ ਕਿ ਯਾਰ ਦੇਖੋ ਅਸੀਂ ਤਾਂ ਮਤਲਬ ਸੋਝੀ ਨਹੀਂ ਬਖਸ਼ੀ, ਲਾਲਚ ਵਿੱਚ ਆ ਕੇ ਜ਼ਮੀਨਾਂ ਗਵਾ ਬੈਠੇ। 15 ਸਾਲਾਂ 'ਚ ਖੇਤੀ ਵਾਲੀ ਜ਼ਮੀਨਾਂ ਵੇਚ ਕੇ ਅੱਜ ਰੋਡ ਤੇ ਆ ਗਏ ਆ, ਪੈਸੇ ਸਾਂਭਣੇ ਬੜੇ ਔਖੇ ਆ।